ਅਸੀਂ ਅਕਾਲੀ ਕਾਂਗਰਸ, ਅਕਾਲੀ ਕਾਂਗਰਸ ਸਾਰੀ ਜ਼ਿੰਦਗੀ ਕਰਦੇ ਆਏ ਹਾਂ। ਆ ਭਗਵੰਤ ਮਾਨ ਜੀ ਦੀ ਸਰਕਾਰ ਤੇ ਸਾਡੇ ਜਗਦੀਪ ਮੋਜ ਗੋਲਡੀ ਜੀ ਐਮਐਲਏ ਸਾਹਿਬ, ਉਹਨਾਂ ਨੇ ਇੱਕ ਇਤਿਹਾਸ ਰਚਤਾ ਜੀ। ਸਾਨੂੰ ਤਾਂ ਪਾਣੀ ਲਾਉਣਾ ਇੰਨਾ ਔਖਾ ਹੋਇਆ ਪਿਆ ਸੀਗਾ ਵੀ ਜਿਹਦਾ ਕੋਈ ਹਿਸਾਬ ਹੀ ਨਹੀਂ। ਸਾਡੇ ਖੇਤਾਂ 'ਚ ਤਾਂ ਪਾਣੀ ਬਸ ਨਾ ਮਾਤਰ ਹੀ ਪਹੁੰਚਦਾ ਸੀਗਾ। ਅੱਜ ਸਾਨੂੰ ਆ ਖਾਲੇ ਨੌਂ ਇੰਚੀ ਬਣ ਰਹੇ ਆ ਜੀ। ਅਸੀਂ ਮਾਨ ਸਰਕਾਰ ਤੋਂ ਇੰਨਾ ਖੁਸ਼ ਹਾਂ ਜਿਹਦਾ ਕੋਈ ਹਿਸਾਬ ਹੀ ਨਹੀਂ। ਅਸੀਂ ਉਹਦਾ ਦਿਨ ਹੈ ਵੋਟ ਵੀ ਨਹੀਂ ਅਸੀਂ ਪਾਈ ਉਹਨਾਂ ਨੂੰ। ਅਸੀਂ ਕੱਟੜ ਕਾਂਗਰਸੀ ਸਾਂ ਸਾਰੀ ਉਮਰ, ਤੁਹਾਨੂੰ ਪਤਾ ਅਸੀਂ ਕਾਂਗਰਸ ਨਾਲ ਬਿਤਾਈ ਹੈ ਤੇ ਜੀ ਸਾਡੀ ਤਾਂ ਖੁਸ਼ੀ ਦਾ ਕੋਈ ਟਿਕਾਣਾ ਹੀ ਨਹੀਂ ਹੈ। ਬਣ ਗਿਆ ਜੀ, ਉਹ ਤਾਂ ਬੜਾ ਸੁੱਖ ਹੋ ਗਿਆ ਜੀ। ਹੁਣ ਪਾਣੀ ਇੱਕ ਬੰਦਾ ਜਾਂਦਾ, ਅੱਗੇ ਤਾਂ ਗੇੜੇ ਲਾਉਂਦੇ ਸੀ ਪਿੱਛੇ, ਉਧਰ ਟੁੱਟ ਗਿਆ, ਉਧਰ ਟੁੱਟ ਗਿਆ, ਉਹ ਗੱਲਾਂ ਹੀ ਖਤਮ ਹੋ ਗਈਆਂ ਜੀ। ਨਵੇਂ ਨੱਕੇ, ਵਧੀਆ ਚੌਰਸ ਨੱਕੇ ਨੇ, ਹਰ ਚੀਜ਼ ਬੜੀ ਸਹੀ ਢੰਗ ਨਾਲ ਹੋ ਰਹੀ ਹੈ।
ਇੱਕ ਮੇਰਾ ਸੁਪਨਾ ਹੈ, ਜਿੱਥੇ ਵੀ ਮੈਂ ਜਾਵਾਂ ਮੈਨੂੰ ਇਹ ਨਾ ਸੁਣਨ ਨੂੰ ਮਿਲੇ, ਮਾਨ ਸਾਹਿਬ ਅਸੀਂ ਟੇਲ ਤੇ ਆ। ਪੰਜਾਬ ਜਿਹਦਾ ਸੂਬੇ ਦਾ ਨਾਮ ਪੰਜ ਪਾਣੀਆਂ ਤੇ ਹੈ, ਉਹਦੇ ਵਿੱਚ ਵੀ ਟੇਲ ਵੀ ਮਤਲਬ ਸਾਡੇ ਤੱਕ ਤਾਂ ਪਾਣੀ ਪਹੁੰਚਦਾ ਹੀ ਨਹੀਂ ਜੀ।
ਨਹਿਰੀ ਪਾਣੀ ਅੱਗੇ ਰਸਤੇ 'ਚ ਹੀ ਰਹਿ ਜਾਂਦਾ ਸੀ, ਉਹ ਲੋਕਾਂ ਦਾ ਨੁਕਸਾਨ ਹੁੰਦਾ। ਜਿੱਦਾਂ ਹੁਣ ਕਣਕ ਗੈਸ ਘਰ ਨੇ ਕਣਕ ਭਰੀ ਹੋਈ ਸੀ, ਅਸੀਂ ਅੱਗੇ ਪਾਣੀ ਸਾਡੇ ਖੇਤ ਅੱਗੇ ਨੇ ਲਾਉਂਦੇ ਸੀ, ਇੱਥੇ ਲੀਕ ਹੁੰਦਾ ਸੀ ਪਾਣੀ, ਉਹਨਾਂ ਦੀ ਕਣਕ ਖਰਾਬ ਹੁੰਦੀ ਸੀ, ਸਾਡਾ ਅੱਗੇ ਪਾਣੀ ਨਹੀਂ ਪਹੁੰਚਦਾ ਸੀ। ਹੁਣ ਸਾਡਾ ਪਾਣੀ ਪਹੁੰਚੇਗਾ, ਪਿੱਛੇ ਵਾਲਿਆਂ ਦੀ ਕਣਕ ਨਹੀਂ ਖਰਾਬ ਹੋਏਗੀ, ਸਾਰੇ ਫਾਇਦੇ ਆ ਜੀ।
ਪਾਣੀ ਪਹੁੰਚੇਗਾ ਤਾਂ ਪੈਦਾਵਾਰ ਵਧਣੀ ਸੀ ਫਸਲਾਂ ਦੀ, ਤੇ ਉਹ ਕਰਕੇ ਝੋਨੇ ਨੂੰ ਨਾ ਤਾਂ ਪ੍ਰੋਪਰ ਪਾਣੀ ਪਹੁੰਚਦਾ ਸੀ। ਇਹ ਮਾਨ ਸਾਹਿਬ ਦੀ ਸਰਕਾਰ ਆਈ ਜਿਨ੍ਹਾਂ ਨੇ ਸਾਨੂੰ ਇਹ ਖਾਲੇ ਪੱਕੇ ਦਿੱਤੇ ਨੇ, ਤੇ ਜਿਹਦਾ ਆਉਣ ਵਾਲੇ ਸਮੇਂ ਸਾਨੂੰ ਬਹੁਤ ਜ਼ਿਆਦਾ ਲਾਭ ਹੋਏਗਾ, ਸਾਡੀਆਂ ਫਸਲਾਂ ਦੇ ਝਾੜ ਵੀ ਵਧਣਗੇ।
ਪੰਜਾਬ ਦਾ ਕੋਈ ਵੀ ਹਿੱਸਾ, ਪੰਜਾਬ ਦਾ ਕੋਈ ਵੀ ਪਿੰਡ, ਪੰਜਾਬ ਦੀ ਕੋਈ ਵੀ ਤਹਿਸੀਲ ਹੁਣ ਟੇਲ ਤੇ ਨਹੀਂ ਰਹੂਗੀ, ਪਾਣੀ ਬਰਾਬਰ ਮਿਲੂਗਾ ਸਾਰਿਆਂ ਨੂੰ।
ਤੁਹਾਨੂੰ ਇਹਦੇ ਲਈ ਕੋਈ ਸਿਫਾਰਸ਼ਾਂ ਦੀ ਲੋੜ ਪਈ ਜਾਂ ਸਰਕਾਰੀ ਦਫ਼ਤਰਾਂ ਦੇ ਗੇੜੇ ਕੱਢਣੇ ਪਏ?
ਇੱਕ ਦਿਨ ਸਾਡੇ ਪਿੰਡ ਪਟਵਾਰੀ ਜ਼ਿਲ੍ਹੇਦਾਰ ਆਏ ਆ ਜੀ, ਉਹ ਲਿਖ ਕੇ ਲੈ ਗਏ ਆ ਜੀ ਆਪਣੇ ਆਪ। ਜ਼ਿਮੀਂਦਾਰ ਇਕੱਠੇ ਹੋ ਗਏ, ਬੈਠ ਕੇ ਇੱਕ ਜਗ੍ਹਾ ਤੇ ਉਹ ਖਾਲੇ ਦਿਖਾਏ ਉਹਨਾਂ ਨੇ, ਮੌਕਾ ਦੇਖਿਆ ਸਾਰੇ ਖਾਲਿਆਂ ਦੇ ਤੁਰ ਕੇ, ਜਿਹਦੇ ਜਿਹੜੇ ਦਾ ਜੇ ਪਾਸ ਹੋਏ ਸੀ ਸਾਰੇ ਦੇਖ ਕੇ ਤੇ ਆਪਦੇ ਪਾਸ ਕਰਕੇ। ਅਸੀਂ ਕਿਤੇ ਨਹੀਂ ਗਏ। ਮੈਂ ਸੱਠ ਸਾਲ ਦਾ ਐਵੇਂ, ਜਦੋਂ ਮੈਂ ਚੌਦਾਂ ਕੁ ਸਾਲ ਦਾ ਸੀ ਉਦੋਂ ਆ ਖਾਲੇ ਬਣੇ ਸੀ, ਯਾਦ ਨੇ ਸੁਪਨੇ ਤਰ੍ਹਾਂ। ਉਸ ਤੋਂ ਬਾਅਦ ਕਿਸੇ ਨੇ ਪੁੱਛਿਆ ਹੀ ਨਹੀਂ ਜੀ, ਕਿਸੇ ਨੇ ਕੁਟੰਡੀ ਸੀਮੈਂਟ ਦੀ ਗੱਟਾ ਨਹੀਂ ਕਿਤੇ ਲਾਇਆ ਕਿਸੇ ਸਰਕਾਰ ਨੇ। ਇਹ ਉਨਾਸੀ ਦੇ ਬਣੇ ਹੋਏ ਆ ਖਾਲੇ, ਅੱਜ ਮੇਰੇ ਖਿਆਲ ਛਿਆਲੀ ਸਾਲ ਹੋ ਗਏ, ਛਿਆਲੀ ਸਾਲ ਬਾਅਦ ਬਣ ਆ। ਸਾਡੀ ਸੜਕ ਦੇਖੋ ਜੀ, ਇਹਦੇ ਤੇ ਬੰਦਾ ਮਤਲਬ ਕਾਰ ਤਾਂ ਆਉਂਦੀ ਹੀ ਨਹੀਂ ਸੀ, ਇੰਨਾ ਮਾੜਾ ਹਾਲਾਤ ਸੀ ਵੀ ਕਾਰ ਲੈ ਕੇ ਆ ਸਾਡੇ ਰਿਸ਼ਤੇਦਾਰ ਹੀ ਢਾਣੀਆਂ ਨੇ ਇਹਨਾਂ ਦੇ ਆਉਣਾ, ਕਾਰ ਤਾਂ ਆਉਂਦੀ ਨਹੀਂ ਸੀਗੀ, ਇੰਨੇ ਵੱਡੇ ਖੱਡੇ ਸੀਗੇ। ਪੱਚੀ ਛੱਬੀ ਸਾਲ ਤੋਂ ਕਿਸੇ ਨੇ ਦੇਖਿਆ ਹੀ ਨਹੀਂ, ਤੇ ਆਹ ਤੁਹਾਡੇ ਸਾਹਮਣੇ ਦੇਖ ਲਓ ਕਿੱਦਾਂ ਬਣੀ ਹੋਈ ਹੈ। ਅਸੀਂ ਤਾਂ ਇਹ ਕਹਾਂਗੇ, ਮਾਨਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਪਹਿਰਾ ਦੇਵਾਂਗੇ ਠੋਕ ਕੇ।
ਇਹ ਤੋਂ ਬਾਅਦ ਵੋਟ ਕਿਸੇ ਹੋਰ ਨੂੰ ਨਹੀਂ ਜਾਂਦੀ, ਮਾਨ ਨੂੰ ਹੀ ਜਾਊਗੀ।
ਅਸੀਂ ਫਾਜ਼ਿਲਕਾ ਜ਼ਿਲ੍ਹੇ ਦੇ ਪਿੰਡ ਦੱਬਵਾਲਾ ਕਲਾਂ 'ਚ ਮੌਜੂਦ ਹਾਂ, ਜਿੱਥੋਂ ਦੀਆਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਜੇਕਰ ਅਸੀਂ ਗੱਲ ਕਰੀਏ ਪੰਜਾਬ ਸਰਕਾਰ ਦੀ ਔਰ ਪੰਜਾਬ ਸਰਕਾਰ ਵੱਲੋਂ ਪਿੰਡਾਂ ਵਿੱਚ ਕੀਤੇ ਜਾ ਰਹੇ ਵਿਕਾਸ ਕਾਰਜਾਂ ਦੀ, ਤਾਂ ਇਸ ਦੀ ਪ੍ਰਤੱਖ ਉਦਾਹਰਣ।